तुम करेगा रक्षा भगवान का? तुम? अरे, इतना सा है ही गोला।
ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ? ਆਪਾਂ ਤਾਂ ਹਰ ਰੋਜ਼ ਉਹਨਾਂ ਮੂਹਰੇ ਨਤਮਸਤਕ ਹੁੰਨੇ ਆ, ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀਂ, ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ।
और तुम ही छोटा सा गोला का छोटा सा शहर का छोटा सा गली में बैठकर बोलता है कि वो की रक्षा करेगा, जौन ई सारा जहान बनाया।
ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ, ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ, ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਇੱਥੇ।
ਮੈਂ ਉਦੋਂ ਵੀ ਕਿਹਾ ਸੀ, ਤੁਸੀਂ ਮੇਰਾ 13 ਅਪ੍ਰੈਲ 2021 ਦਾ ਫੇਸਬੁੱਕ ਪੋਸਟ ਦੇਖ ਸਕਦੇ ਹੋ, ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ, ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ।
उनको तुम्हारा रक्षा की जरूरत नहीं है, वो अपनी रक्षा खुद ही कर सकता है।
ਮੈਂ ਇਹ ਵੀ ਬਾਰ-ਬਾਰ ਬੋਲਦਾ ਹਾਂ ਕਿ ਉਸ ਅਦਾਲਤ ਦੇ ਵਿੱਚ ਰੋਜ਼ਾਨਾ ਤੌਰ ਤੇ ਸੁਣਵਾਈ ਚੱਲ ਰਹੀ ਹੈ। ਅੱਜ ਵੀ ਜੋ ਲੋਕ ਇਸ ਕੇਸ ਦੇ ਨਾਲ ਜੋ ਕੁਝ ਵੀ ਕਰ ਰਹੇ ਨੇ, ਉਹ ਸਾਰਾ ਚੀਜ਼ ਵੀ ਸੁਣਵਾਈ ਅਧੀਨ ਹੈ।
ਆਮਿਰ ਖਾਨ ਦੀ ਫਿਲਮ 'ਪੀ.ਕੇ' ਦਾ ਇਹ ਡਾਇਲਾਗ ਕਿੰਨਾ ਸਾਰਥਕ ਹੈ, ਜਿਸ ਨੇ ਦੁਨੀਆ ਬਣਾਈ, ਅਸੀਂ ਉਸੇ ਦੀ ਸੁਰੱਖਿਆ ਕਰਨ ਦੀਆਂ ਗੱਲਾਂ ਕਰਦੇ ਹਾਂ। ਪੰਜਾਬ vidhan sabha ਦੇ ਵਿਸ਼ੇਸ਼ session ਵਿੱਚ ਵੀ ਅੱਜ ਕੁਝ ਅਜਿਹਾ ਹੀ ਹੋਇਆ। ਮੁੱਖ ਮੰਤਰੀ bhagwant mann ਨੇ ਵੀ ਇਸ ਮੁੱਦੇ ਦਾ ਜ਼ਿਕਰ ਕੀਤਾ। ਦੂਜੇ ਪਾਸੇ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵਿੱਚ ਬੇਅਦਬੀ ਦਾ ਕੇਸ ਰੱਖਣ ਦੀ ਗੱਲ ਕਰਨ ਵਾਲੇ ਸਾਬਕਾ ਪੁਲਿਸ ਅਧਿਕਾਰੀ ਅਤੇ ਮੌਜੂਦਾ ਐਮ.ਐਲ.ਏ. ਕੁੰਵਰ ਵਿਜੇ ਪ੍ਰਤਾਪ ਸਿੰਘ ਬਿਨਾਂ ਬੋਲਣ ਤੇ ਹਾਜ਼ਰੀ ਦੇ ਵੀ ਛਾਏ ਰਹੇ। ਪਰ ਸਾਡਾ ਸਵਾਲ ਹੋਰ ਹੈ। ਬੇਅਦਬੀ ਦੇ ਮੁੱਦੇ ਉੱਤੇ ਸਖਤ ਸਜ਼ਾਵਾਂ ਲਈ ਬਿੱਲ ਲਿਆਉਣ ਅਤੇ ਬਹਿਸ ਲਈ ਪੰਜਾਬ vidhan sabha ਦੇ ਸੱਦੇ ਵਿਸ਼ੇਸ਼ session ਦਾ ਸਿੱਟਾ ਕੀ ਨਿੱਕਲਿਆ? ਪਹਿਲਾਂ ਇਹ 2 ਦਿਨ ਦਾ session ਸੀ, ਪਰ ਵਿਰੋਧੀ ਧਿਰ ਵੱਲੋਂ ਬਿੱਲ ਨੂੰ ਪੜ੍ਹਨ ਅਤੇ ਵਿਚਾਰਨ ਲਈ ਸਮਾਂ ਮੰਗਣ ਕਰਕੇ ਇਹ 2 ਦਿਨ ਹੋਰ ਵਧਾ ਦਿੱਤਾ ਗਿਆ। 4 ਦਿਨ ਦੇ session ਦੌਰਾਨ ਲੋਕਾਂ ਦੇ ਕਰੋੜਾਂ ਰੁਪਏ ਫੂਕ ਕੇ ਹਾਸਲ ਕੀ ਹੋਇਆ? ਜੇਕਰ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਨੂੰ ਸਿਲੈਕਟ ਕਮੇਟੀ ਨੂੰ ਹੀ ਭੇਜਣਾ ਸੀ, ਤਾਂ ਇਹ ਕੰਮ ਤਾਂ vidhan sabha ਦੇ ਸਪੀਕਰ ਆਪਣੀ ਪੱਧਰ ਉੱਤੇ ਕਰ ਸਕਦੇ ਸਨ। ਉਹ ਕਮੇਟੀ ਬਣਾ ਦਿੰਦੇ, ਉਸ ਵਿੱਚ ਵਿਰੋਧੀ ਪਾਰਟੀਆਂ ਦੇ ਵਿਧਾਇਕਾਂ ਨੂੰ ਬਤੌਰ ਮੈਂਬਰ ਸ਼ਾਮਲ ਕਰਦੇ ਅਤੇ ਜਿਵੇਂ ਹੁਣ 6 ਮਹੀਨੇ ਦਾ ਸਮਾਂ ਦਿੱਤਾ, ਓਨਾ ਹੀ ਸਮਾਂ ਦੇ ਕੇ ਕੰਮ ਅੱਗੇ ਵਧਾ ਦਿੰਦੇ। ਜਦੋਂ ਇਹ ਸਿਲੈਕਟ ਕਮੇਟੀ ਰਿਪੋਰਟ ਦਿੰਦੀ ਤਾਂ ਉਦੋਂ ਹੋਣ ਵਾਲੇ vidhan sabha ਦੇ session ਵਿੱਚ ਉਸ ਨੂੰ ਵਿਚਾਰਿਆ ਜਾਂਦਾ, ਲੋੜ ਪੈਣ ਉੱਤੇ ਬਹਿਸ ਵੀ ਕਰਵਾ ਲਈ ਜਾਂਦੀ। ਫਿਰ ਆਹ 4 ਦਿਨ ਦੀ ਕਰੋੜਾਂ ਰੁਪਏ ਉਡਾ ਕੇ ਕੀਤੀ ਕਸਰਤ ਦਾ ਹਾਸਲ ਕੀ ਹੈ? ਅੱਜ ਵੀ ਚੌਥੇ ਦਿਨ ਦੁਪਹਿਰ ਤੱਕ ਮੁੱਖ ਮੰਤਰੀ bhagwant mann ਦੇ ਬੋਲਣ ਅਤੇ ਇਹ ਪ੍ਰਸਤਾਵ ਰੱਖਣ ਉੱਤੇ ਤੁਰੰਤ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਮੇਟੀ ਬਣਾ ਕੇ 6 ਮਹੀਨੇ ਲਈ ਗੱਲ ਅੱਗੇ ਤੋਰ ਦਿੱਤੀ। ਤਾਂ 2 ਵਜੇ ਤੋਂ ਬਾਅਦ ਬਹਿਸ ਪਤਾ ਕਿਸ ਗੱਲ ਉੱਤੇ ਹੋਈ? ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਉੱਪਰ। ਇਸ ਮੁੱਦੇ ਉੱਤੇ ਹਾਕਮ ਧਿਰ ਦੇ ਹੱਥ ਵਿਰੋਧੀਆਂ ਨੂੰ ਭੰਡਣ ਦਾ ਵਧੀਆ ਮੌਕਾ ਲੱਗ ਗਿਆ। ਅਕਾਲੀ ਭਾਜਪਾ ਸਰਕਾਰ ਸਮੇਂ ਬੇਅਦਬੀਆਂ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਚੁੱਕਣ ਦੇ ਮੁੱਦੇ ਉੱਤੇ congress ਨੂੰ ਘੇਰਨ ਦਾ aam aadmi party ਨੇ ਮੌਕਾ ਖੁੰਝਣ ਨਹੀਂ ਦਿੱਤਾ। ਹੱਦ ਹੋ ਗਈ, 15 ਸਾਲ ਬਾਅਦ ਵੀ ਅਸੀਂ ਕਿੱਥੇ ਘੁੰਮ ਰਹੇ ਹਾਂ? ਇਹ ਬੇਅਦਬੀ ਦੀਆਂ ਘਟਨਾਵਾਂ 2015 ਵਿੱਚ ਵਾਪਰੀਆਂ, ਅੱਜ 2025 ਚੱਲ ਰਿਹਾ ਹੈ। ਪੂਰੇ 10 ਸਾਲ ਮਗਰੋਂ ਹੋਰ ਅੱਗੇ 6 ਮਹੀਨੇ ਗੱਲ ਰੋੜ੍ਹ ਦਿੱਤੀ ਗਈ ਹੈ। ਕੀ ਬੇਅਦਬੀ ਮੁੱਦਾ ਅਤੇ ਇਸ ਮਾਮਲੇ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਦੇ ਕੇ ਇਨਸਾਫ ਕਦੇ ਮਿਲੂਗਾ ਵੀ? ਦੂਜਾ, vidhan sabha ਵਿੱਚ live ਕਵਰੇਜ ਨੂੰ ਕੰਟਰੋਲ ਕਰਨ ਦਾ ਮੁੱਦਾ ਵੀ ਚਰਚਾ ਵਿੱਚ ਆਇਆ। ਜਿਵੇਂ delhi ਤੋਂ ਲਿਆਂਦੇ ਬੰਦੇ ਇਸ live ਕਵਰੇਜ ਨੂੰ ਕੰਟਰੋਲ ਕਰਦੇ ਅਤੇ ਨਿਯਮ ਉਲੰਘਦੇ ਦਿਸੇ, ਉਹ ਵਿਵਾਦਾਂ ਵਿੱਚ ਆ ਗਿਆ। ਵਿਰੋਧੀ ਧਿਰ ਦੇ ਨੇਤਾ partap bajwa ਨੇ ਤਾਂ ਇਸ ਨੂੰ vidhan sabha ਵਿੱਚ ਜ਼ੋਰ ਸ਼ੋਰ ਨਾਲ ਚੁੱਕਿਆ ਵੀ, ਪਰ ਹਾਕਮ ਧਿਰ ਕਿੱਥੇ ਕੰਨ ਧਰਦੀ ਹੈ? congress ਦੇ ਬੇਬਾਕ ਲੀਡਰਾਂ ਸੁਖਪਾਲ ਸਿੰਘ ਖਹਿਰਾ ਤੇ pargat singh ਨੇ ਵੀ ਇਸ ਮੁੱਦੇ ਉੱਤੇ ਤਿੱਖੇ ਸੁਰ ਅਪਣਾਏ। ਉਹਨਾਂ ਬੇਅਦਬੀ ਦੇ ਮੁੱਦੇ ਉੱਤੇ ਜਿੱਥੇ ਹਾਕਮ ਧਿਰ ਉੱਤੇ ਨਿਸ਼ਾਨਾ ਸਿੱਧਿਆ, ਉੱਥੇ ਆਪਣੀ ਪਾਰਟੀ ਦੇ ਕੁਝ ਆਗੂਆਂ ਵੱਲ ਵੀ ਉਂਗਲ ਕਰਨ ਤੋਂ ਗੁਰੇਜ਼ ਨਾ ਕੀਤਾ। ਇਸ video ਵਿੱਚ ਇਹ ਸਭ ਕੁਝ ਦਿਖਾਵਾਂਗੇ, ਪਰ ਸ਼ੁਰੂਆਤ ਮੁੱਖ ਮੰਤਰੀ bhagwant mann ਤੋਂ ਕਰਦੇ ਹਾਂ, ਜਿਹੜੇ 6 ਮਹੀਨੇ ਲਈ ਮਾਮਲੇ ਨੂੰ ਇਉਂ ਅੱਗੇ ਲੈ ਗਏ।
ਅਸੀਂ ਹਰ ਰੋਜ਼ ਨਤਮਸਤਕ ਹੁੰਦੇ ਹਾਂ। ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ। ਆਪਾਂ ਤਾਂ ਹਰ ਰੋਜ਼ ਉਹਨਾਂ ਮੂਹਰੇ ਨਤਮਸਤਕ ਹੁੰਨੇ ਆ, ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ, ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਮਤਲਬ ਆਹ ਹਾਲਾਤ ਹੋ ਗਏ। ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ, ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ, ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ। ਤੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ, 70 ਦੀ ਐਵਰੇਜ ਹੈ, ਉਹ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਅਗਲਾ ਸਾਹ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ। ਪਲੈਨਿੰਗ 80 ਸਾਲ ਦੀਆਂ। ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ ਬਸ, ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ। ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਕੌਣ ਨੇ ਧਰਤੀ ਤੇ, ਬਸ ਅਸੀਂ ਇਕੱਲੇ ਆਏ ਹਾਂ। ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ, ਸਾਡੇ ਕੋਲੇ ਭਗਵਤ ਗੀਤਾ ਹੈ, ਸਾਡੇ ਕੋਲੇ ਰਮਾਇਣ ਹੈ, ਸਾਡੇ ਕੋਲੇ ਕੁਰਾਨ ਸ਼ਰੀਫ ਹੈ, ਸਾਡੇ ਕੋਲੇ ਜੈਨ ਧਰਮ ਦੇ, ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ। ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ, ਕੱਢ ਲਓ। ਸੈਂਟਰਲ ਆਈਡੀਆ ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ, ਕੇਂਦਰੀ ਭਾਵ ਕੱਢੋਗੇ, ਕੇਂਦਰੀ ਭਾਵ ਇੱਕੋ ਹੀ ਨਿਕਲਦਾ ਹੈ, ਜੀਓ ਔਰ ਜੀਨੇ ਦੋ।
ਕਿਸੇ ਦਾ ਹੱਕ ਨਾ ਮਾਰੋ, ਭਲਾ ਕਰੋਗੇ ਤਾਂ ਤੁਹਾਡਾ ਭਲਾ ਹੋ ਜਾਊਗਾ, ਜੇ ਕਿਸੇ ਦਾ ਹੱਕ ਮਾਰੋਗੇ ਤੁਹਾਡੇ ਨਾਲ ਐ ਹੋ ਜਾਊਗਾ। ਕਿਉਂਕਿ ਕਾਨੂੰਨ ਬਹੁਤ ਵੱਡਾ ਹੈ। ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ। ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ, ਬਾਹਲੀ ਕਾਹਲੀ ਨਾ ਕਰੀਏ। ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਨਾ ਕਰੋ, ਇਹ ਚ ਆਹ ਗਲਤ ਹੈ, ਚ ਆਹ ਸਹੀ ਹੈ। ਧਾਰਮਿਕ ਜਥੇਬੰਦੀਆਂ, ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ ਓਪੀਨੀਅਨ ਲਈਏ 3.5 ਕਰੋੜ ਲੋਕਾਂ ਦਾ ਕਿ ਜੀ ਇਹ ਚ ਅਸੀਂ ਕੀ ਕਰ ਸਕਦੇ ਹਾਂ। ਕੀ ਪਤਾ ਕਿੱਥੋਂ ਕੋਈ ਵਧੀਆ ਗੱਲ, ਵਧੀਆ ਸੁਝਾਅ ਮਿਲ ਜੇ। ਤੇ ਮੈਂ ਚਾਹੂੰਗਾ ਸਰ ਟਾਈਮ ਬਾਉਂਡ ਤੁਸੀਂ ਕਰ ਦਿਓ, 3 ਮਹੀਨੇ ਦਾ ਦੇ ਦਿਓ, 4 ਮਹੀਨੇ ਦੇ ਦਿਓ, ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਤਾਂ ਕਿ ਉਹਨਾਂ ਨੂੰ, ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ, ਲੋਕਾਂ 'ਚ ਹੀ ਰੱਬ ਵਸਦਾ ਹੈ, ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ ਰਾਏ ਲਈ ਗਈ ਹੈ, ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰ ਹਾਂ। ਮੈਂ ਚਾਹੂੰਗਾ ਕਿ ਸਿਲੈਕਟ ਕਮੇਟੀ ਨੂੰ ਰਿਕਮੈਂਡ ਕਰ ਦਿਓ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ ਜਿਵੇਂ ਕਰਨਾ, ਪਰ ਉਹਦੇ 'ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲਓ, ਉਹ ਜਾਣ, ਜਾਂ ਜਿਵੇਂ ਜਿਵੇਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ, ਉਹਦੇ 'ਚ ਪਬਲਿਕ ਬੁਲਾ ਲਈ ਜਾਂਦੀ ਹੈ ਜਾਂ ਸੰਬੰਧਿਤ ਸਟੇਕ ਹੋਲਡਰਸ ਬੁਲਾ ਲਏ ਜਾਂਦੇ ਨੇ, ਜਾਂ ਆਪਾਂ ਜਾਈਏ ਜਾਂ ਉਹਨਾਂ ਨੂੰ ਬੁਲਾਈਏ, ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ, ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੂਗਾ। ਸਖਤ ਤੋਂ ਸਖਤ ਸਜ਼ਾ ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਂਦੇ ਹਾਂ, ਜਿਨ੍ਹਾਂ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ, ਸਰਬੱਤ ਦੇ ਭਲੇ ਦੀ ਸਿੱਖਿਆ ਲੈਂਦੇ ਹਾਂ, ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ, ਉਹਨਾਂ ਦੀ beadbi ਕਰਦਾ ਹੈ, ਉਹਨਾਂ ਨੂੰ ਸਾੜਦਾ ਹੈ, ਉਹਨਾਂ ਨੂੰ ਪਾੜਦਾ ਹੈ, ਸਰ ਇਹ ਤੋਂ ਵੱਡਾ ਤਾਂ ਜੁਰਮ ਹੀ ਕੋਈ ਨਹੀਂ ਹੈਗਾ। ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ, ਇਹਦਾ ਮਤਲਬ ਜੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜ੍ਹਨਾ ਨਹੀਂ, ਜਾਂ ਅਸੀਂ ਜਾਂ ਕਰ ਲਓ, ਸਾਡਾ ਕੀ ਕਰਨਾ, ਅਸੀਂ ਤਾਂ ਐਂ ਕਰ ਦਾਂਗੇ। ਸਰ ਬਹੁਤ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ। 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ। ਮੈਂ ਨਹੀਂ ਕਹਿੰਦਾ ਕਿ ਕਿਹਨੇ ਕਰਾਈ ਸੀ, ਕੌਣ ਸੀ। ਹਜੇ ਤੱਕ ਅਸੀਂ ਉਹ ਕੇਸ ਪੜ੍ਹੀ ਜਾਂਦੇ ਹਾਂ ਜੀ, ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ, ਉਦੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ। ਕੇਸ ਹੀ ਵਿਗਾੜਤਾ ਜੀ, ਜਾਈਏ ਕਿੱਧਰ ਹੁਣ?
ਇਸ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਐਲਾਨ ਕੀਤਾ ਕਿ ਪੰਜਾਬ vidhan sabha ਨੇ ਸਰਬਸੰਮਤੀ ਨਾਲ ਪੰਜਾਬ ਪਵਿੱਤਰ ਗ੍ਰੰਥਾਂ ਵਿਰੁੱਧ ਅਪਰਾਧ ਰੋਕਥਾਮ ਬਿੱਲ ਨੂੰ ਸਿਲੈਕਟ ਕਮੇਟੀ ਨੂੰ ਭੇਜਣ ਦਾ ਫੈਸਲਾ ਕੀਤਾ ਹੈ, ਤਾਂ ਜੋ ਉਹ ਸਾਰੇ ਚਰਚਾ ਕਰ ਸਕਣ। ਸਿਲੈਕਟ ਕਮੇਟੀ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਹੋਣਗੇ। ਸਪੀਕਰ ਨੇ ਆਖਿਆ ਕਿ ਸਿਲੈਕਟ ਕਮੇਟੀ ਇਸ ਬਹੁਤ ਹੀ ਭਾਵਨਾਤਮਕ ਮੁੱਦੇ ਉੱਤੇ ਜਨਤਾ ਤੋਂ ਪ੍ਰਾਪਤ ਸੁਝਾਵਾਂ ਨੂੰ ਵੱਧ ਤੋਂ ਵੱਧ 6 ਮਹੀਨਿਆਂ ਦੇ ਅੰਦਰ-ਅੰਦਰ ਮੁਕੰਮਲ ਕਰੇਗੀ। ਵੈਸੇ ਇਸ ਸੰਬੰਧੀ ਬਿੱਲ ਵਿੱਚ ਆਖਿਆ ਗਿਆ ਕਿ ਬੇਅਦਬੀ ਨਾਲ ਸੰਬੰਧਿਤ ਅਪਰਾਧਾਂ ਦੀ ਸਜ਼ਾ ਘੱਟੋ-ਘੱਟ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਹੋਏਗੀ। ਦੋਸ਼ੀ ਪਾਏ ਜਾਣ ਵਾਲਿਆਂ ਨੂੰ 5 ਲੱਖ ਰੁਪਏ ਦਾ ਜੁਰਮਾਨਾ ਵੀ ਦੇਣਾ ਪਵੇਗਾ, ਜਿਸ ਨੂੰ 10 ਲੱਖ ਰੁਪਏ ਤੱਕ ਵਧਾਇਆ ਜਾ ਸਕਦਾ ਹੈ। ਇਸ ਐਕਟ ਅਧੀਨ ਸਿਰਫ ਡੀਐਸਪੀ ਅਤੇ ਉਸ ਤੋਂ ਉੱਪਰ ਦੇ ਰੈਂਕ ਦੇ ਪੁਲਿਸ ਅਧਿਕਾਰੀਆਂ ਨੂੰ ਹੀ ਮਾਮਲੇ ਦੀ ਜਾਂਚ ਕਰਨ ਦੀ ਇਜਾਜ਼ਤ ਹੋਏਗੀ। ਇਸ ਮੁੱਦੇ ਉੱਤੇ ਦੇਖੋ congress ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਿਵੇਂ ਅਤੇ ਕਿਉਂ ਪੇਚਾ ਪਿਆ।
ਆਪਾਂ ਕਿੱਡੇ ਇੰਪੋਰਟੈਂਟ ਇਸ਼ੂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿਹੜੀ 10 ਸਾਲ ਤੋਂ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਮੈਂ ਕਹਿ ਰਿਹਾ ਵਾਂ, ਉਹਨਾਂ ਨੇ ਸਜ਼ਾ ਭੁਗਤੀ ਹੈ, ਉਸ ਗੱਲ ਦਾ ਖਮਿਆਜ਼ਾ ਭੁਗਤਿਆ। ਸਪੀਕਰ ਸਾਹਿਬ, ਕਿੱਡੀ ਅੱਛੀ ਵਾਈਟਲ ਇੰਪੋਰਟੈਂਟ ਡਿਸਕਸ਼ਨ, ਜਿਹਦੇ ਲੀਡਰ ਆਫ ਆਪੋਜੀਸ਼ਨ ਨੇ ਪੂਰੀ ਭੂਮਿਕਾ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ ਕਿ ਕਿਵੇਂ ਐਫਆਈਆਰ ਦੇ ਅੱਜ ਤੱਕ 4 ਸਾਲਾਂ ਬਾਅਦ ਚਲਾਨ ਨਹੀਂ ਪੇਸ਼ ਹੋਏ ਔਰ ਜਿਹੜੇ ਲੋਕ ਗੁਨਾਹਗਾਰ ਸੀ, ਜਿਨ੍ਹਾਂ ਨੇ ਬੰਦੇ ਮਾਰ ਦਿੱਤੇ, speaker Sahib, they have gotten scot free. ਉਹਨਾਂ ਦੇ ਮੁਕੱਦਮੇ ਸਾਰੇ ਚੰਡੀਗੜ੍ਹ ਟ੍ਰਾਂਸਫਰ ਹੋ ਗਏ। ਰੀਸੈਂਟਲੀ aam aadmi party ਇੱਕ ਚਰਨਜੀਤ ਸ਼ਰਮੇ ਦੀ ਜਿਹੜੀ ਇੱਕ ਸੁਪਰੀਮ ਕੋਰਟ ਵਿੱਚ ਐਸਐਲਪੀ ਨਹੀਂ ਡਿਫੈਂਡ ਕਰ ਸਕੀ, ਸਟੇਟ ਦੀ ਐਸਐਲਪੀ ਡਿਸਮਿਸ ਹੋਈ, 150 ਤੋਂ ਉੱਤੇ ਵਕੀਲ ਹੈ ਸਰਕਾਰੀ। ਇੰਨੇ ਤੱਥ ਇੰਪੋਰਟੈਂਟ ਔਰ ਅਗਾਂਹ ਉਹਨਾਂ ਨੂੰ ਕਿਵੇਂ ਫੜਨਾ ਵਾ, because they say justice delayed is justice denied. ਚਾਰ ਮਗਰਲੀਆਂ ਸਰਕਾਰਾਂ ਦਾ ਤਾਂ ਕਸੂਰ ਹੈ ਹੀ ਆ ਸਪੀਕਰ ਸਾਹਿਬ, ਲੇਕਿਨ ਤਾਂ ਪਿਛਲੇ 3.5 ਸਾਲ ਦਾ ਤੁਸੀਂ ਅਬਜ਼ੋਲਵ ਨਹੀਂ ਕਰ ਸਕਦੇ। ਔਰ ਤੁਸੀਂ ਜਿਹੜਾ ਹੁਣ ਲਾਅ ਬਣਾਓਗੇ ਵੀ, let me tell you, it cannot be retrospectively affected. ਜਿਹੜੇ ਬੰਦੇ ਗੁਨਾਹਗਾਰ ਕਰਕੇ ਲੰਘ ਗਏ ਨਾ ਸਪੀਕਰ ਸਾਹਿਬ, ਤੁਸੀਂ ਬਣਾ ਵੀ ਲਓ, ਪਹਿਲੀ ਗੱਲ ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਮਿਲਣਾ, ਐਲਓਪੀ ਨੇ ਕਹਿ ਦਿੱਤਾ speaker Sahib, because this law is a direct clash with the BNS clauses. ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ ਆਈਪੀਸੀ ਦੇ ਕਲੌਜ਼ਸ ਨੂੰ ਓਵਰਰਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਆਪਣਾ ਬਿੱਲ ਨਹੀਂ ਸੀ ਬਣਾਇਆ ਸਪੀਕਰ ਸਾਹਿਬ। ਆਈਪੀਸੀ ਨੂੰ ਉਹ ਜਦੋਂ ਓਵਰਰਾਈਡ ਕੀਤਾ, ਉਹ ਗਵਰਨਮੈਂਟ ਆਫ ਇੰਡੀਆ ਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਪ੍ਰੈਜ਼ੀਡੈਂਟ ਕੋ ਉੱਥੇ ਮਿੱਟੀ ਪੈ ਰਹੀ ਉਸ ਬਿੱਲ ਦੇ ਉੱਤੇ ਸਪੀਕਰ ਸਾਹਿਬ। ਔਰ ਮਾਰਕ ਮਾਈ ਵਰਡਸ, ਇਸ ਬਿੱਲ ਦਾ ਵੀ ਹਸ਼ਰ ਹੋਵੇਗਾ, because ਤੁਸੀਂ ਇਸ ਗੱਲ ਬਿੱਲ ਵਿੱਚ ਕਲੈਰਿਟੀ ਨਹੀਂ ਹੈਗੀ ਹੈ। ਔਰ ਜਿਹੜਾ ਇਹਨਾਂ ਨੇ ਗੱਲ ਕਹੀ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਜਾਗਦੀ ਜੋਤ ਹੈ, ਉਹਨਾਂ ਨੂੰ ਅਸੀਂ ਡਿਫਰੈਂਟਲੀ ਟਰੀਟ ਕਰਦੇ ਹਾਂ। ਨਾਰਮਲ ਪੋਥੀਆਂ, ਮੈਂ ਕਿਸੇ ਦੀ ਡਿਸਰਿਸਪੈਕਟ ਨਹੀਂ ਕਰਦਾ ਸਪੀਕਰ ਸਾਹਿਬ, ਜਿਹੜੇ ਆਮ ਡੇਰਿਆਂ ਤੇ ਬੈਠੇ ਨੇ ਉਹ ਵੀ ਪੋਥੀਆਂ ਬਣਾ ਕੇ ਬੈਠੇ, ਉਹਨਾਂ ਦਾ ਵੀ ਉਹੀ ਜਿਹੜੀ ਸਜ਼ਾ ਤੇ ਸਾਡੇ ਵਾਲਿਆਂ ਦੀ ਵੀ ਉਹੀ ਸਜ਼ਾ। ਸਪੀਕਰ ਸਾਹਿਬ, ਇਹ ਬਹੁਤ ਇੰਪੋਰਟੈਂਟ ਮਸਲਾ ਵਾ ਔਰ ਜਿਹੜਾ ਮੈਂ ਤਾਂ ਇਹ ਕਹੂੰਗਾ ਕਿ ਇਸ ਬਿੱਲ ਦੀ ਬਣਾ ਲਓ ਤੁਸੀਂ, ਕੋਈ ਇਤਰਾਜ਼ ਨਹੀਂਗਾ। ਇਸ ਬਿੱਲ ਤੁਹਾਡਾ ਸਵਾ ਸਾਲ ਇਸ ਗਵਰਨਮੈਂਟ ਦਾ ਟਾਈਮ ਰਹਿ ਗਿਆ, ਕਿਸੇ ਨੂੰ ਸਰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ, ਕਿਸੇ ਨੂੰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ। ਸਾਰੇ ਗੁਨਾਹਗਾਰ, whether they are political leaders ਜਾਂ ਉਹ ਪੁਲਿਸ ਵਾਲੇ ਨੇ, ਉਹ ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਉਹ ਸਜ਼ਾਵਾਂ ਨੂੰ ਐਸਕੇਪ ਕਰ ਚੁੱਕੇ ਆ। ਜੇ ਤਾਂ ਇਹਦੇ ਤੋਂ ਤੁਸੀਂ ਕੋਈ ਸੰਜੀਦਾ ਐਫਰਟ ਬਣਾਉਣਾ ਵਾ, ਕਰਨਾ ਵਾ, ਤੇ ਫਿਰ ਇਸ ਦਾ ਕੋਈ ਹੋਰ ਅਲਟਰਨੇਟਿਵ ਲੱਭੋ। ਇਹ ਬਿੱਲ ਤੁਹਾਡੇ, ਤੁਸੀਂ ਮੇਰੀ ਗੱਲ ਮੈਂ ਫਿਰ ਕਹਿ ਰਿਹਾ, ਜਿਹੜੇ ਮਗਰਲੇ ਵੀ ਬਿੱਲ ਜਿਹੜੇ ਕੱਲ ਪਰਸੋਂ ਆਪਰੇਸ਼ਨ ਲੋਟਸ ਜਾਂ ਬੀਬੀਐਮਬੀ ਕਿੱਥੇ ਪਏ ਨੇ? ਮੇਰਾ ਖਿਆਲ ਰਾਜ ਭਵਨ ਦੇ ਕਿਸੇ ਕੋਨੇ ਦਫ਼ਤਰ 'ਚ ਪਏ ਸਪੀਕਰ ਸਾਹਿਬ। ਸੋ ਹਾਂ, ਅਗਲੀ ਗੱਲ, ਐਡੇ ਇੰਪੋਰਟੈਂਟ ਮਸਲੇ ਤੇ ਬਹਿਸ ਹੋ ਰਹੀ ਸਪੀਕਰ ਸਾਹਿਬ। ਤੁਸੀਂ ਆਪੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਉਹਦੇ ਨਾਲ ਉੱਤੇ ਤੁਹਾਡੇ ਵਾਸਤੇ ਕੁਝ ਨਹੀਂ ਦੁਨੀਆ 'ਚ। ਕੀ ਅੱਜ ਖੈਰੇ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ? ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਜਦੋਂ ਤੁਸੀਂ ਕਹਿ ਰਹੇ ਕਿ ਪਹਿਲੀ ਗੱਲ ਤਾਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ। ਜੇ ਕੋਈ ਤੁਹਾਨੂੰ ਲੱਭਦਾ ਬੰਦਾ ਗੁਨਾਹਗਾਰ, ਅੱਜ ਵੀ ਪਨਿਸ਼ ਕਰੋ ਉਸ ਨੂੰ। ਸਾਡੇ ਪਿੰਡ ਦੇ ਬੰਦੇ ਮੇਰੇ ਨਾਲ ਨੇ ਸਪੀਕਰ ਸਾਹਿਬ, ਗੇਟ ਅਸੀਂ ਬਣਵਾ ਕੇ ਦਿੱਤਾ। ਉਹ ਬਲਤੀਰ ਸਿੰਘ ਦਾ ਪਰਿਵਾਰ ਅੱਜ ਵੀ ਮੈਂ ਇੱਥੇ vidhan sabha 'ਚ ਪੇਸ਼ ਕਰ ਦੂੰਗਾ ਸਪੀਕਰ ਸਾਹਿਬ। ਐਵੇਂ ਝੂਠ ਨਾ ਮਾਰ, ਤੁਹਾਨੂੰ ਥੱਲਿਓਂ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਨੇ ਝੂਠੇ ਬੰਦੇ, ਤੁਸੀਂ ਚੱਕ ਕੇ ਇਹ ਤਾਂ ਸਮਾਂ ਹੀ ਨਹੀਂ ਸੀ ਅੱਜ। ਜੇ ਤੁਹਾਨੂੰ ਕੋਈ ਮੇਰੇ ਨਾਲ ਰੰਜਿਸ਼ ਆ ਕਿ ਮੈਂ ਕਿਸੇ news ਚੈਨਲ ਤੇ ਕਿਹਾ ਕਿ ਤੁਸੀਂ ਬਾਹਰ ਗੱਲ ਕਰੋ ਨਾ ਮੇਰੇ ਨਾਲ, let's have a debate.
ਚਲੋ ਤੁਸੀਂ Chair ਨੂੰ ਐਡਰੈਸ ਕਰੋ ਖੈਰਾ ਸਾਹਿਬ।
ਸਪੀਕਰ ਸਾਹਿਬ, ਮੈਂ ਤੁਹਾਨੂੰ ਐਡਰੈਸ ਕਰ ਰਿਹਾ। ਅਗਰ ਇਹਨਾਂ ਨੂੰ ਪਰਸਨਲ ਰੰਜਿਸ਼ ਆ ਮੇਰੇ ਨਾਲ, ਇਹਨਾਂ ਨੂੰ ਕੋਈ ਸਮਾਂ ਮਿੱਥ ਲੈਣ ਤੇ ਓਪਨ ਡਿਬੇਟ ਪਬਲਿਕ ਸੱਦ ਲੈਣ ਜੀ, ਤੇ ਆਪਾਂ ਉੱਥੇ ਗੱਲ ਕਰਨਾ।
ਮੰਤਰੀ ਜੀ ਬੈਠੋ ਇੱਕ ਮਿੰਟ, ਤੁਹਾਨੂੰ ਸਮਾਂ ਮਿਲੂਗਾ, ਬੈਠੋ।
ਮੇਰੀ ਤੁਹਾਨੂੰ ਇਹ ਰਾਏ ਹੈਗੀ ਸਪੀਕਰ ਸਾਹਿਬ, ਅਸੀਂ ਇਸ ਬਿੱਲ ਦੀ ਸਪੋਰਟ ਕਰਾਂਗੇ, ਲੇਕਿਨ ਇਸ ਬਿੱਲ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੇ ਗਿਣਾਤੀਆਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰਤੀ ਕਿ ਰੈਟਰੋਸਪੈਕਟਿਵ ਇਫੈਕਟ ਤੁਸੀਂ ਮੈਂਸ਼ਨ ਹੀ ਨਹੀਂ ਕੀਤਾ। ਜਿਹੜੇ ਗੁਨਾਹਗਾਰ ਨਿਕਲ ਚੁੱਕੇ ਨੇ, ਤੁਸੀਂ ਬਣਾ ਲਓ ਬਿੱਲ, let's ਸੇ ਅਸੈਂਟ ਵੀ ਹੋਗਾ ਪ੍ਰੈਜ਼ੀਡੈਂਟ ਦਾ, ਉਹਨਾਂ ਬੰਦਿਆਂ ਨੂੰ ਤੁਸੀਂ ਇਸ ਬਿੱਲ ਵਿੱਚ ਸਜ਼ਾ ਨਹੀਂ ਦੇ ਸਕਦੇ।
congress ਦੇ ਵਿਧਾਇਕ pargat singh ਨੇ ਵੀ ਇਸ ਮੁੱਦੇ ਉੱਤੇ ਵਿਚਾਰ ਪੇਸ਼ ਕੀਤੇ। ਉਹਨਾਂ congress ਦੀ ਕੈਪਟਨ ਸਰਕਾਰ ਸਮੇਂ ਹੋਈਆਂ ਗਲਤੀਆਂ ਨੂੰ ਗਿਣਾਉਣ ਤੋਂ ਵੀ ਪਰਹੇਜ਼ ਨਹੀਂ ਕੀਤਾ।
ਸਰ, ਮੈਂ ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਤੇ ਮੈਂ ਇਹਦੀ ਸਪਿਰਿਟ ਤੇ ਜ਼ਰੂਰ ਗੱਲ ਕਰਨੀ ਚਾਹੁੰਦਾ ਕਿ ਇਹ 2007 ਤੋਂ ਔਨਵਰਡ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਤੇ ਸਬਸੀਕੁਐਂਟਲੀ 2009 ਦੇ ਵਿੱਚ ਵੀ ਉਹਦੀ ਕੈਂਸਲੇਸ਼ਨ ਹੋਈ ਉਸ ਪਰਚੇ ਦੀ, ਲੇਕਿਨ ਫਾਈਨਲ ਨਹੀਂ ਹੋਇਆ। 2012 ਦੇ ਵਿੱਚ ਵੀ ਹੋਈ ਤੇ ਫਾਈਨਲੀ 2014 ਚ ਹੋਈ।
ਔਰ ਉਹਦੀ ਇਵਜ ਦੇ ਵਿੱਚ 2015 ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਮੈਂ ਥੋੜੀ ਜਿਹੀ ਇਸ ਕਰਕੇ ਬੈਕਗ੍ਰਾਉਂਡ 'ਚ ਜਾਣੀ ਚਾਹੁੰਦਾ ਸੀ ਕਿਉਂਕਿ
ਜਰਾ ਬਰੀਫ ਰੱਖਿਓ ਜੀ, ਸਮਾਂ ਆਪਣੇ ਕੋਲ ਉਨਾ ਕੁ ਹੈ, ਪਰ you are allowed ਜੀ, ਬਰੀਫ ਰੱਖਿਓ।
ਸੋ ਉਹਦੇ ਤੋਂ ਬਾਅਦ ਸਾਲ ਡੇਢ ਸਾਲ ਖਾਸ ਕਰਕੇ ਜਿਹੜੀ ਪੰਥਕ ਸਰਕਾਰ ਸੀ, ਉਹ ਇਸ ਗੱਲ ਨੂੰ ਸੰਭਾਲਣ ਤੇ ਲੱਗੀ ਰਹੀ ਵੀ ਇਹ ਅਸੀਂ ਨਹੀਂ ਕੀਤਾ ਜਾਂ ਕਿਸੇ ਨੇ ਕੀਤਾ ਜਾਂ ਕਿਹਨੇ ਕੀਤਾ, ਤੇ ਉਹਨਾਂ ਦਾ ਸਮਾਂ ਉਹਦੇ ਵਿੱਚ ਲੰਘ ਗਿਆ। ਉਹਦੇ ਤੋਂ ਬਾਅਦ congress ਦੀ ਸਰਕਾਰ ਆਈ। ਮੈਂ ਸਮਝਦਾ ਕਿ ਜਿਹੜੀਆਂ ਤਫਤੀਸ਼ ਥੋੜੀ ਬਹੁਤੀ ਚੱਲੀ, ਉਹ congress ਦੀ ਸਰਕਾਰ ਸਮੇਂ ਚੱਲੀ, ਪਰ ਮੈਂ ਉਹਦੇ ਨਾਲ ਵੀ ਪੂਰਾ ਸੈਟੀਸਫਾਈਡ ਨਹੀਂ ਸੀ। ਸੱਚੀ ਗੱਲ ਤਾਂ ਇਹ ਹੈ, ਕਿਉਂਕਿ ਜਿੱਥੇ ਜਿੱਥੇ ਵੀ ਕੋਸ਼ਿਸ਼ ਇਹ ਹੋਈ ਹੈ, ਔਰ ਖਾਸ ਕਰਕੇ ਜਿਹੜੇ ਲਾਸਟ 3 ਮਹੀਨੇ ਸੀ, ਜਦੋਂ ਮੌੜ ਬਲਾਸਟ ਦੀਆਂ ਤਾਰਾਂ ਜਿਹੜੀਆਂ ਉਹ ਡੇਰਾ ਮੁਖੀ ਦੇ ਨਾਲ ਜੁੜੀਆਂ ਤੇ ਉਹਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਗਿਆ। ਮੈਂ ਇਸ ਕਰਕੇ ਕਹਿਣਾ ਕਿ ਅਸੀਂ ਬਹੁਤ ਹੈਵੀ ਵੋਕੈਬਲਰੀ ਵੀ ਯੂਜ਼ ਕਰਦੇ ਹਾਂ ਤੇ ਸਾਡਾ ਇਤਿਹਾਸ ਵੀ ਬੜਾ ਰਿਚ ਹੈ ਕਿ ਸਾਡੇ ਸਿੱਖ ਕੌਮ ਨੇ, ਪੰਜਾਬ ਨੇ ਕੀਤਾ ਕੀ ਕੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ। ਲੇਕਿਨ ਸਰ, ਵਰਤਮਾਨ ਸਮਾਂ ਸਭ ਤੋਂ ਪਾਵਰਫੁਲ ਸਮਾਂ ਹੁੰਦਾ ਜਿੱਥੇ ਆਪਾਂ ਬੈਠੇ ਹਾਂ, ਕਿਉਂਕਿ ਸਰਕਾਰਾਂ ਦੇ ਵਿੱਚ 5-7 ਬੰਦਿਆਂ ਨੂੰ ਪਤਾ ਹੁੰਦਾ ਵੀ ਐਕਚੁਅਲੀ ਸਰਕਾਰ ਕਰ ਕੀ ਰਹੀ ਆ। ਇਹਦੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਇਧਰਲੇ ਪਾਸੇ ਵਾਲੇ ਵੀ ਤਾਂ ਇਧਰਲੇ ਪਾਸੇ ਵਾਲੇ ਵੀ ਇਸ ਗੱਲ ਲਈ ਸਹਿਮਤ ਆ ਵੀ ਇਹ ਜਿਹੜੀ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਨੂੰ ਲੱਗਦਾ ਇਸ ਹਾਊਸ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹਨੂੰ ਇਸ ਗੱਲ ਲਈ ਕਿਤੇ ਮਲਾਲ ਹੋਊਗਾ ਕਿ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਣੀਆਂ ਚਾਹੀਦੀਆਂ। ਸਰਕਾਰ 2022 ਦੇ ਵਿੱਚ aam aadmi party ਦੀ ਆ ਗਈ ਤੇ ਜਿਹਦੇ ਵਿੱਚ ਖੈਰ ਅਸੀਂ ਪੋਸਟਰ ਬॉय ਵੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਗੱਲ ਲਈ ਲਿਆਂਦਾ ਸੀ ਵੀ ਇਹਨਾਂ ਨੇ ਤਾਂ ਤਫਤੀਸ਼ ਕੀਤੀ ਆ ਤੇ ਅਸੀਂ ਤਾਂ 24 ਘੰਟੇ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇ। ਲੇਕਿਨ 2022 ਦੇ ਵਿੱਚ cm ਸਾਹਿਬ ਸਾਡੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਇਸ ਸਬੰਧ ਦੇ ਵਿੱਚ, ਤੇ ਉਹਨਾਂ ਦਾ ਇੱਕ ਟਵੀਟ ਵੀ ਔਰ ਬੇਸਿਕਲੀ ਅਖਬਾਰਾਂ ਦੇ ਵਿੱਚ ਵੀ ਆਇਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਆ। ਲੇਕਿਨ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ, ਉਹ ਕਿਹੜੀਆਂ ਤਾਕਤਾਂ ਜਿਹੜੀ 2.5 ਸਾਲ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ? ਔਰ ਉਹ ਜਿਹੜੇ ਕੇਸ ਆ ਬੇਅਦਬੀਆਂ ਦੇ, ਉਹ ਜਿਹੜੇ ਆ ਪੰਜਾਬ ਤੋਂ ਬਾਹਰੋਂ ਟਰਾਂਸਫਰ ਕਰ ਦਿੱਤੇ। ਸਪੀਕਰ ਸਾਹਿਬ, ਉਹ ਤੁਹਾਡੀ ਸਰਕਾਰ ਤੇ ਦੋਸ਼ ਆ। ਆਪਾਂ ਇਹ ਨਹੀਂ ਕਰ ਸਕਦੇ ਕਿ ਤੁਸੀਂ 3.5 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਤੇ ਅੱਖੋਂ ਪਰੋਖੇ ਕੀਤਾ ਜਾਵੇ। ਸਪੀਕਰ ਸਾਹਿਬ, ਤੁਸੀਂ ਵੀ ਗਏ ਸੀ ਉੱਥੇ ਧਰਨੇ ਦੇ ਉੱਤੇ, ਤੁਸੀਂ ਵੀ ਉੱਥੇ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ। ਉਸ ਗੱਲ ਉਸ ਸਪਿਰਿਟ ਦੀ ਆ ਭਈ ਕੌਣ ਬੰਦੇ ਆ ਜਿਹੜੇ ਇਹਦੀ ਬੈਕਗ੍ਰਾਉਂਡ ਤੇ ਕਿਹੜੀਆਂ ਤਾਕਤਾਂ ਹੈਗੀਆਂ, ਕਿਉਂਕਿ ਆਪਾਂ ਕਹਿੰਦੇ ਭਗਤ ਸਿੰਘ ਤਾਂ ਪੈਦਾ ਹੋਵੇ ਪਰ ਹੋਵੇ ਗੁਆਂਢੀ ਦੇ ਘਰ, ਕਿਉਂਕਿ ਉਹਨੇ ਸਮੱਸਿਆਵਾਂ ਵੀ ਨਾਲ ਲੈ ਕੇ ਆਉਣੀਆਂ। ਅੱਜ ਜ਼ਰੂਰਤ ਕਾਹਦੀ ਆ? ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਵੀ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, congress ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ।
ਹੁਣ ਦੂਜੇ ਵਿਵਾਦਿਤ ਮੁੱਦੇ ਵੱਲ ਨਜ਼ਰ ਮਾਰ ਲਵੋ। ਇਹ ਵੀ vidhan sabha ਨਾਲ ਜੁੜਿਆ ਹੋਇਆ ਹੈ। vidhan sabha ਦੀ live ਕਵਰੇਜ ਮੌਕੇ ਜਦੋਂ ਨਿਯਮ ਛਿੱਕੇ ਟੰਗ ਕੇ delhi ਵਾਲੇ ਝਾੜੂ ਮਾਰਕਾ ਬੰਦੇ live ਕਵਰੇਜ ਕੰਟਰੋਲ ਕਰ ਰਹੇ ਸਨ ਤਾਂ ਇਸ ਦੀਆਂ ਤਸਵੀਰਾਂ viral ਹੋ ਗਈਆਂ। ਮੁੱਦਾ ਇੰਨਾ ਵੱਡਾ ਹੋ ਗਿਆ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇਸ ਉਤੇ vidhan sabha ਦੇ ਅੰਦਰ ਹੀ ਕੁਝ ਇਸ ਤਰ੍ਹਾਂ ਇਤਰਾਜ਼ ਦਰਜ ਕਰਵਾਇਆ।
ਅੰਡਰ ਰੂਲ 256 ਮੈਂ ਇੱਕ ਪ੍ਰਿਵਿਲੇਜ ਦੀ ਤੁਹਾਡੇ ਨੋਟਿਸ ਲੈ ਕੇ ਆਣਾ ਚਾਹੁੰਦਾ ਜੀ। ਕੱਲ ਸਰ ਜਦੋਂ ਤੁਸੀਂ ਥੋੜੀ ਦੇਰ ਵਾਸਤੇ ਹਾਊਸ ਨੂੰ ਐਡਜੋਰਨ ਕੀਤਾ ਸੀ, ਅਸੀਂ ਸਾਰੇ ਬਾਹਰ ਹੀ ਜਾ ਰਹੇ ਸੀ। ਆਂਦੇ ਵਕਤ ਮੈਂ ਵੇਖਿਆ ਇੱਥੇ ਕਿ ਬਹੁਤ ਜ਼ਿਆਦਾ ਦਰਵਾਜ਼ਾ ਖੁੱਲ੍ਹਿਆ, ਸਿਕਿਉਰਿਟੀ ਦਾ ਇੱਥੇ ਮਨਸੂਬਾ ਇਕੱਠਾ ਹੋਇਆ ਜੀ। ਮੈਂ ਅੰਦਰ ਜਾ ਕੇ ਵੇਖਿਆ ਤੇ ਬਹੁਤ ਸਾਰੇ ਅਨਆਥੋਰਾਈਜ਼ਡ ਲੋਕ ਜਿਨ੍ਹਾਂ ਕੋਲ ਲੈਪਟਾਪ ਸੀ, ਉਹ ਬਕਾਇਦਾ ਤੌਰ ਸਾਡੀਆਂ ਹਾਊਸ ਪ੍ਰੋਸੀਡਿੰਗਸ ਨਾਲ ਇੱਥੇ ਤਰੋੜ ਮਰੋੜ ਕਰ ਰਹੇ ਸੀ। ਮੇਰੀ ਗੁਜ਼ਾਰਿਸ਼ ਹੈ ਸਰ ਕਿ ਜਿਹੜੇ ਇਹ ਇਨ ਹਾਊਸ ਸਿਕਿਉਰਿਟੀ ਵਾਸਤੇ ਜਿਹੜਾ ਪ੍ਰੋਵੀਜ਼ਨ vidhan sabha ਸਪੀਕਰ ਨੂੰ ਦਿੱਤਾ ਗਿਆ, ਇਹਦਾ ਮਿਸਯੂਜ਼ ਹੋ ਰਿਹਾ। There are certain people sitting ਜਿਹੜੇ ਸਾਡਾ ਜਿਹੜੇ ਹਾਊਸ ਹੈ, it's a very solemn house ਹੈ। ਇਹਦੀਆਂ ਸਾਰੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕਿਤੇ ਬਾਹਰ ਜਾ ਨਹੀਂ ਸਕਦੀਆਂ। ਇਹ ਬੰਦੇ ਇੱਥੇ ਅੰਦਰ ਬੈਠੇ ਨੇ, ਕਿਰਪਾ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾਏ। They are not employees of the Vidhan Sabha, they cannot sit here. ਤੋ ਮੇਰੀ ਗੁਜ਼ਾਰਿਸ਼ ਇਹ ਹੈ, 256 ਦੇ ਵਿੱਚ ਇਹਨੂੰ ਪ੍ਰਿਵਿਲੇਜ ਲੈ ਕੇ ਹੁੰਦੇ ਇਹਨਾਂ ਨੂੰ ਕਾਈਂਡਲੀ ਇੱਥੋਂ ਥੱਲੋਂ ਜਿਹੜਾ ਹੈ ਕਿਰਪਾ ਕਰਕੇ ਬਾਹਰ ਕਢਾਇਆ ਜਾਏ, because I feel ਕਿ ਸਾਡੀ secrecy of the office of the assembly is being compromised.